ਵੀ ਇੰਨਾ ਲੋਕਾਂ ਦੇ ਵਿੱਚ ਰੋਸ?
ਕਾਰਨ ਸਭ ਤੋਂ ਵੱਡਾ ਹੈਗਾ ਨਸ਼ਾ। ਇੱਥੇ ਲੁਧਿਆਣੇ ਸ਼ਹਿਰ 'ਚ ਹ- ਵੱਧ ਤੋਂ ਵੱਧ, ਹੱਦ ਤੋਂ ਜ਼ਿਆਦਾ ਪ੍ਰਵਾਸੀ ਭਾਈਚਾਰਾ ਰਹਿੰਦਾ। ਲੋਕ ਆਪਣਾ ਕੰਮ ਕਰਕੇ ਅੱਠ ਵਜੇ ਆਉਂਦੇ, ਕੋਈ ਨੌਂ ਵਜੇ ਆਉਂਦੇ ਆ, ਲੰਘਣਾ ਮੁਸ਼ਕਲ ਹੋਇਆ ਪਿਆ। ਸਿਰਫ ਨਸ਼ੇ ਕਰਕੇ ਗੁੰਡੇ ਜਿਹੜੇ ਅਨਸਰ ਨੇ, ਤਲਵਾਰਾਂ, ਕਿਰਪਾਨਾਂ, ਪਿਸਟਲਾਂ ਲੈ ਕੇ ਇਹਨਾਂ ਨੂੰ ਮਾਰਦੇ ਨੇ, ਮਾਰ ਕੁੱਟ ਕਰਦੇ ਨੇ ਤੇ ਇਹਨਾਂ ਦਾ ਬੁਰਾ ਹਾਲ ਕਰਦੇ ਨੇ। ਜੋ ਹੈ ਇਹਨਾਂ ਕੋਲ ਖੋਹ ਲੈਂਦੇ ਨੇ।
ਸਰ, ਤੁਹਾਡੀ ਆਪਣੀ ਸਰਕਾਰ ਆ ਤੇ ਫਿਰ ਵੀ ਇਹ ਹਾਲ ਹਾਲਾਤ?
ਸਰਕਾਰ, ਹਾਲਾਤ ਸੁਣ ਲਓ, ਅਸੀਂ ਨਸ਼ੇ ਲਈ ਪੂਰੀ ਲੜਾਈ ਸਾਡੀ ਚੱਲ ਰਹੀ ਹੈ ਪੂਰੀ A to Z। ਹੁਣ ਜਿਹੜੇ ਗੁੰਡੇ ਅਨਸਰ ਨੇ ਤੇ ਪੁਲਿਸ ਨੇ ਕਰਨਾ ਨਾ, ਸਾਡੇ ਲਈ ਤਾਂ ਫੁੱਲ ਟੋਲਟੀ। ਅਸੀਂ ਹੁਣ ਵੀ ਖੜੇ ਆ, ਪਬਲਿਕ ਦੇ ਵਿੱਚ ਖੜੇ ਆ। ਸਰਕਾਰ ਸਰਕਾਰ ਸਾਡੀ, ਅਸੀਂ ਮੰਨਦੇ ਹਾਂ ਸਰਕਾਰ, ਅਸੀਂ ਪਬਲਿਕ ਦੇ ਨਾਲ ਆ, ਸਰਕਾਰ ਦੇ ਨਾਲ ਪਬਲਿਕ, ਅਸੀਂ ਪਬਲਿਕ ਦੇ ਨਾਲ ਵੀ ਆ। ਜਿੱਦਾਂ ਇੱਦਾਂ ਲੁੱਟ ਖੋਹ ਹੋਈਗੀ, ਜਿੱਦਾਂ ਲੋਕ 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 ਜਿੱਦਾਂ ਦਸ ਵਜੇ ਫੈਕਟਰੀ ਛੁੱਟੀ ਹੁੰਦੀ ਵੀ ਆ, ਲੋਕ ਪੰਜ ਵਜੇ ਘਰੇ ਵੜ ਜਾਂਦੇ ਪਏ ਨੇ। ਸਾਡੇ ਕਾਰੋਬਾਰ 'ਚ ਵੀ ਇਫੈਕਟ ਪੈ ਰਿਹਾ, ਫੈਕਟਰੀ ਲਾਈਨ 'ਚ ਇਫੈਕਟ ਪੈ ਰਿਹਾ, ਸਾਡੇ ਕਾਰੋਬਾਰ ਦਾ ਬੁਰਾ ਹਾਲ ਹੋ ਰਿਹਾ ਸਿਰਫ ਇਹਨਾਂ ਨਸ਼ੇ ਕਰਕੇ। ਇਹ ਜਿਹੜੇ ਗੁੰਡੇ ਲੋਕ ਇਹ ਨੇ, ਅਨਸਰ ਨੇ, ਜਿਹੜੇ ਸੌ ਨਹੀਂ ਦੇ ਰਹੇ, ਪੰਜ ਸੌ, ਜਿਹਨੂੰ ਦੇਖੋ ਖੋਬਾਈ ਕਰਦੇ ਨੇ।
ਅੱਛਾ ਕੌਂਸਲਰ ਸਾਹਿਬ, ਕਿਸੇ ਦੀ ਪਛਾਣ ਹੋਈ ਹੈ ਹੁਣ ਤੱਕ ਵੀ ਕਿਹਨਾਂ ਵੱਲੋਂ ਇਹ ਜਿਹੜੀਆਂ ਸਾਰੀਆਂ ਚੋਰੀਆਂ ਕੀਤੀਆਂ ਜਾਂਦੀਆਂ ਜਾਂ ਲੁੱਟਾਂ ਲੁੱਟਾਂ
ਹਾਂਜੀ, ਪਛਾਣ ਸਰ, ਇਹਨਾਂ ਕੋਲ ਮੋਟਰਸਾਈਕਲ ਨੇ, ਆਉਂਦੇ ਨੇ, ਪਤਾ ਨਹੀਂ ਕੋ ਕਿੱਥੋਂ ਕਿੱਥੋਂ ਆਉਂਦੇ ਨੇ, ਮਾਰ ਕੇ ਅੱਗੇ ਨਿਕਲ ਜਾਂਦੇ ਨੇ, ਪਤਾ ਨਹੀਂ ਲੱਗਦਾ।
ਪਹਿਲਾ ਮਾਮਲਾ ਜਾਂ ਪਹਿਲਾਂ ਵੀ ਇਦਾਂ ਦੇ?
ਕਈ ਮਾਮਲੇ ਹੋ ਚੁੱਕੇ ਹੈ। ਆਰ ਕੇ ਰੋਡ ਆਰ ਕੇ ਰੋਡ ਤੇ ਲਗਾਤਾਰ ਖੋਹ ਲੁੱਟ ਹੋਈ ਜਾ ਰਹੀ ਗਰੀਬਾਂ ਨਾਲ।
ਸਰ, ਕੈਮਰੇ, ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਲੇਕਿਨ ਉਹਨਾਂ ਵੀ ਸਿਲਸਿਲਾ ਲੈ ਲਈ।
ਪੁਲਿਸ ਵੱਲੋਂ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ?
ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਕੀਤਾ ਜੀ। ਪੁਲਿਸ ਪ੍ਰਸ਼ਾਸਨ ਜਦੋਂ ਕੋਈ ਇੱਦਾਂ ਹੀ ਵਾਰਦਾਤ ਹੁੰਦੀ ਹੈ, ਉਦੋਂ ਕਹਿੰਦੀ ਜੀ ਸਾਡੀ ਹੱਦਬੰਦੀ ਇਹ ਨਹੀਂ, ਸਾਡੀ ਇਹ ਪੈਂਦੀ ਹੱਦਬੰਦੀ। ਅਸੀਂ ਚਾਹੁੰਦੇ ਹਾਂ ਪੁਲਿਸ ਇਹ ਚੀਜ਼ ਤੋਂ ਹਟ ਕੇ ਪਹਿਲਾਂ ਇਨਸਾਨੀਅਤ ਨਾਤੇ ਉਸ ਬੰਦੇ ਨੂੰ ਦੇਖੇ ਜਿਹਦੇ ਸੱਟ ਪੇਟ ਮਾਰਦੇ ਨੇ, ਜਾਂ ਉਹਨੂੰ ਫੜਨ ਵੀ ਜਿਹੜਾ ਸੱਟ ਪੇਟ ਮਾਰ ਕੇ ਲੰਘ ਰਿਹਾ। ਇਹ ਥੋੜ੍ਹਾ ਤੁਹਾਡੀ ਹੱਦ ਲੰਘ ਗਿਆ ਤਾਂ ਤੁਸੀਂ ਫੜਨਾ ਹੀ ਨਹੀਂ ਹੈਗਾ ਉਹਨੂੰ। ਫਿਰ ਕਿੱਦਾਂ ਇਹ ਕੰਟਰੋਲ ਕਿੱਦਾਂ ਹੋਊਗਾ? ਕਿੱਦਾਂ ਕੰਟਰੋਲ ਹੋਊਗਾ ਜਦ ਆਪਾਂ ਆਪਣੀ ਹੱਦਬੰਦੀਆਂ ਦੇਖ ਦਾਂਗੇ? ਪੁਲਿਸ ਨੂੰ ਵੀ ਚਾਹੀਦਾ, ਹਾਂਜੀ ਵੀਡੀਓ ਹੈਗੀ ਆ, ਪੁਲਿਸ ਨੂੰ ਵੀ ਚਾਹੀਦਾ ਆਪਣੀ ਹੱਦਬੰਦੀ ਤੋਂ ਦੂਰ ਹਟ ਕੇ ਭਾਈਚਾਰੇ ਦਾ ਸਾਥ ਦੇਣਾ ਚਾਹੀਦਾ। ਜਿਹੜਾ ਲੁੱਟ ਖੋਹ ਹੋ ਰਹੀ ਆ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਉਹਨਾਂ ਨੂੰ ਫੜਨਾ ਚਾਹੀਦਾ, ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ। ਜੋ ਕਿ
ਹੁਣ ਕਾਰਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਹੋਵੇਗਾ ਤੁਹਾਡਾ?
ਕਾਰਵਾਈ ਦੇਖੋ, ਅੱਜ ਇੱਥੇ ਰੌਲਾ ਪਿਆ, ਕੱਲ੍ਹ ਨੂੰ ਪੂਰੇ ਸ਼ਹਿਰ 'ਚ ਪਊਗਾ, ਹਰ ਜਗ੍ਹਾ ਤੇ ਰੌਲਾ ਪਊਗਾ ਅਗਰ ਕਾਰਵਾਈ ਨਾ ਹੋਈ ਤੇ।
ਜਿਹੜੀ ਪੁਲਿਸ ਕਾਰਵਾਈ ਨਹੀਂ, ਕੰਮ ਨਹੀਂ ਕਰਦੀ, ਉਹਨਾਂ ਦਾ ਕੀ ਹੱਲ ਕੀਤਾ ਜਾਊਗਾ?
ਹੱਲ ਤੁਹਾਨੂੰ ਦੱਸ ਤਾਂ ਦਿੱਤਾ, ਉਹ ਹੱਦਬੰਦੀ ਝਾੜਦੀ ਵੀ ਆ ਵੀ ਹੱਦਬੰਦੀ ਸਾਡੀ ਨਹੀਂ, ਉਹਦੀ ਆ, ਉਹਦੀ ਆ। ਜਾਂ ਗਰੀਬ ਬੰਦਾ ਮਰਿਆ ਪਿਆ ਇੱਕ ਪਾਸੇ ਆ। ਇਸ ਟਾਈਮ ਆਪਾਂ ਨੂੰ ਹੱਦਬੰਦੀ ਲੋੜ ਹੈਗੀ ਆ, ਉੱਦਾਂ ਇਨਸਾਨੀਅਤ ਦੀ ਲੋੜ ਆ।
ਠੀਕ ਹੈ ਜੀ, ਧੰਨਵਾਦ।
ਹਾਂ, ਠੀਕ ਹੈ, ਕਾਰਵਾਈ ਦੇਖੋ ਹੋਊਗੀ, ਦੇਖਿਆ ਤਾਂ ਹੀ ਖੜੇ ਆ, ਕਾਰਵਾਈ ਨਹੀਂ ਹੁੰਦੀ ਤਾਂ ਹੀ ਖੜੇ ਆ।
लोगों का मकसद ये च- चक्का जाम करने का ये नहीं है। हम लोगों का मेन मकसद ये है कि प्रशासन हम लोगों का कोई सुनवाई नहीं कर रहा। रात को साढ़े आठ बजे ये घटना किया है। साबा शाहबाज नाम से एक लड़का है। हम लोग काम कर रहे हैं, सिलाई का कोई भी ऐसे काम कर रहे हैं। हम लोग मजदूर हैं। हम लोग दूसरे के- मतलब राज्य से आए हैं, यूपी और बिहार कहीं से भी हैं। पंजाब का सरकार, पंजाब के प्रशासन बिल्कुल नाकाम हो रहा है, क्योंकि हम लोगों का सर बात ऐसा है कि दो चार पाँच हज़ार के मोबाइल के चक्कर में बंदे का जान मार दिया जाता है, सिर फाड़ दिया, उसका लमसम बारह टांका लगा है, इसमें कोई सुनवाई नहीं हो रहा है। यहाँ दो नंबर चौकी जा रहे हैं तो मोती नगर बोल रहे हैं, और मोती नगर वाले कह रहे हैं कि दो नंबर चौकी है।
मोती नगर बोल रहे हैं, स्थिति गंभीर है सर,
स्थिति गंभीर है। च- सो या क्या नाम है, सिविल हॉस्पिटल में लेके गए थे रात को, तो उन्होंने रिफ़र किया था एक बजे के ला- आसपास चंडीगढ़, तो अभी चंडीगढ़ में एडमिट है वो। तो सर ऐसा नहीं होना चाहिए किसी के साथ भी। हम हिंदू मुस्लिम सब एक- आपस में सब भाई भाई हैं। हम लोग चाहते हैं कि आम- मतलब अमन और शांति रहे, कोई ऐसा माहौल ख़राब ना हो। तो हम लोग यही चाहते हैं प्रशासन और इससे कि भाई हम लोगों का कोई भी किसी का जान माल का नुकसान ना हो, तो हम लोग यही रिक्वेस्ट चाहते हैं, लेकिन कोई सुनवाई नहीं हो रहा है हम लोगों का।
प्रशासन चाहे तो कुछ भी कर सकता है सर, वो प्रशासन चाहे तो एक क्राइम रोक सकता है, लेकिन प्रशासन चाहते नहीं है, प्रशासन चाहते नहीं कि क्राइम रोका जाए।
यहाँ पर मजदूरों के लिए कुछ भी नहीं है। मजदूरों, फैक्ट्री मालिक न किसी को आइडेंटिटी दिया है, न किसी को कुछ दिया है। यहाँ पर प्रशासन मुर्दाबाद की तरह है। केजरीवाल का शासन में यहाँ कुछ भी नहीं हो रहा है। यहाँ पर में हम लोगों को जान से खतरा है। आए दिन घर से बाहर निकलना मुश्किल हो गया है हम लोगों को। कमरे से बाहर निकलता हूँ, मोबाइल छीन लेता है, जहाँ तहाँ जो कर देता है, और ऊपर से मारता भी है, कोई एक्शन नहीं,
ऐसा है सर, देखो
जी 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 अगर हमारा
कोई कुछ नहीं।
हेलो।
सुनवाई नहीं होगा तो हम लोग कार्रवाई करना चाहते हैं कि उसके ऊपर कार्रवाई हो।
यदि यदि पुलिस प्रशासन काम नहीं करे तो हम उसका भी कार्रवाई करें।
ਇੱਦਾਂ ਹੈ ਕਿ ਰਾਤ ਇੱਕ ਲੇਬਰ ਕਲਾਸ ਬੰਦਾ ਹੈ, ਜਨਕਪੁਰੀ ਦਾ ਰਹਿਣ ਵਾਲਾ, ਉਹਦਾ ਨਾਮ ਸ਼ਹਿਬਾਜ਼ ਹੈ। ਉਹ ਆਪਣੀ ਫੈਕਟਰੀ ਤੋਂ ਕੰਮ ਕਰਕੇ ਆ ਰਿਹਾ ਸੀ ਤੇ ਜਿਹੜੇ ਲੁੱਟ ਖੋਹ ਕਰਨ ਵਾਲੇ ਆ, ਉਹਨਾਂ ਨੇ ਇੰਨੀ ਬੁਰੀ ਤਰ੍ਹਾਂ ਉਹਨੂੰ ਮਾਰਿਆ ਕੁੱਟਿਆ ਔਰ ਉਹਦੇ ਟੱਕ ਮਾਰੇ ਦਾਤਾਂ ਦੇ ਨਾਲ ਕਿ ਇੰਨਾ ਸੀਰੀਅਸ ਹੋਇਆ ਕਿ ਲੁਧਿਆਣੇ ਤੋਂ ਰਾਤ ਨੂੰ ਚੰਡੀਗੜ੍ਹ ਲਿਜਾਣਾ ਪਿਆ। ਔਰ ਇੱਕ ਫੋਨ ਖੋਹਣ ਤੇ ਪਿੱਛੇ ਇੱਕ ਬੰਦੇ ਦੀ ਇਸ ਹਾਲਤ, ਐਸੀ ਹਾਲਤ ਹੋ ਜਾਏ। ਔਰ ਅਫਸੋਸ ਦੀ ਗੱਲ ਇਹ ਹੈ, ਐਸ ਇਹ ਇੱਥੇ ਪਹਿਲਾਂ ਤਾਂ ਡਿਸਾਈਡ ਹੀ ਨਹੀਂ ਹੋ ਰਿਹਾ ਸੀ ਕਿ ਦੋ ਨੰਬਰ ਦਾ ਏਰੀਆ ਕਿ ਮੋਤੀ ਨਗਰ ਦਾ ਏਰੀਆ। ਤੋ ਅੱਜ ਜਦੋਂ ਸਾਨੂੰ ਸਾਰਾ ਕੁਝ ਪਤਾ ਲੱਗਿਆ ਤੇ ਮੈਂ ਐਸਐਚਓ ਮੋਤੀ ਨਾਲ ਗੱਲ, ਮੋਤੀ ਨਗਰ ਨਾਲ ਗੱਲ ਕੀਤੀ। ਮੇਰੇ ਖਿਆਲ ਨਾਲ ਇੱਕ ਵੱਜ ਕੇ ਇੱਕ ਵੱਜ ਕੇ ਪੰਜ ਮਿੰਟ ਤੇ ਐਸਐਚਓ ਮੋਤੀ ਨਗਰ ਨੂੰ ਫੋਨ ਕੀਤਾ, ਉਹਨੂੰ ਗੱਲ ਦੱਸੀ, ਉਹਨੂੰ ਕਿਹਾ ਕਿ ਐਸਐਚਓ ਦੋ ਨੰਬਰ ਨਾਲ ਮੇਰੀ ਗੱਲ ਹੋ ਗਈ, ਉਹ ਕਹਿੰਦਾ ਮੇਰਾ ਵਕੂਆ ਨਹੀਂ ਹੈਗਾ ਤੇ ਤੁਸੀਂ ਗੱਲ ਕਰ ਲਓ। ਮੈਂ ਕਿਹਾ ਉਹਨਾਂ ਨਾਲ, ਮਗਰ ਐਸਐਚਓ ਮੋਤੀ ਨਗਰ ਹੁਣ ਆਂਦਾ ਪਿਆ ਵਾ ਤੇ ਇਹ ਕੋਈ ਟ੍ਰੇਨਿੰਗ ਜਿਹੜੀ ਚੌਵੀ ਘੰਟੇ ਹੋਣ ਨੂੰ ਆ ਗਏ, ਬੰਦਾ ਮਰ ਜਾਵੇ। ਐਸਐਚਓ ਕਹਿੰਦਾ ਮੈਂ ਮੀਟਿੰਗ 'ਚ ਬੈਠਾ, ਮੀਟਿੰਗ 'ਚ ਬੈਠ, ਅਸੀਂ ਨਹੀਂ ਗੱਲ ਕਰਦੇ ਬਸ। ਕਈ ਹੋਈਆਂ, ਕਈ ਹੋਈਆਂ, ਕਈ ਹੋਈਆਂ, ਕਈ ਹੋਈਆਂ, ਇੱਕ ਨਹੀਂ ਹੋਈਆਂ। ਇਹ ਵਿਚਾਰੇ ਇਸੀ ਚੱਕਰ 'ਚ ਸਾਰੇ ਗਰੀਬ ਲੋਕ ਮਾਰੇ ਜਾਂਦੇ ਆ ਕਿ ਆ ਦੋਨੋਂ ਥਾਣਿਆਂ 'ਚ ਅੱਜ ਤੱਕ ਇਹ ਡਿਸਾਈਡ ਨਹੀਂ ਹੋਇਆ ਕਿ ਆ ਬਕੂਆ ਕਿਹਦਾ। ਹਾਂ, ਬਸ ਇਹਨਾਂ ਨੂੰ ਜ਼ੀਰੋ ਲਾਈਨ ਨਹੀਂ ਪਤਾ ਆਪਣੀ ਕਿਹੜੀ ਹੈ। ਬਸ ਮੰਗ ਇਹ ਹੈ ਕਿ ਅਗਰ ਐਸਐਚਓ ਅਗਰ ਮੋਤੀ ਨਗਰ ਤੋਂ ਜਦ ਤੱਕ ਸਸਪੈਂਡ ਨਹੀਂ ਹੁੰਦਾ, ਆਪਾਂ ਇੱਥੇ ਆਰਾਮ ਨਾਲ ਬੈਠੇ ਹਾਂ। ਬਸ ਕਿਸੇ ਅਫਸਰ ਨਾਲ ਗੱਲ ਨਹੀਂ ਕਰਨੀ ਜਦ ਤੱਕ ਉਹ ਸਸਪੈਂਡ ਨਹੀਂ ਹੁੰਦਾ। ਹਾਲਾਤ ਸੀਰੀਅਸ ਹੈ। ਚੰਡੀ ਜਿਹੜੇ ਯਾਰ ਲੁਧਿਆਣੇ ਤੋਂ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੋਵੇ ਤੇ ਤੁਸੀਂ ਸੋਚੋ, ਉਹ ਕੱਲਾ ਕੱਲਾ ਪੋਤਾ ਮਾਂ ਦਾ ਆਪਣੀ ਦਾ। ਆ ਤੁਸੀਂ ਦੇਖ ਲਓ ਕੀ ਹਾਲ ਹੈ, ਦੇਖੋ ਕਿੱਦਾਂ ਵੱਢਿਆ ਗਿਆ ਉਹਨੂੰ।
ਮੰਗ ਤੇ ਇਹ ਕੋਈ ਕਾਰਵਾਈ ਨਹੀਂ ਕੀਤੀ, ਇਹਦਾ ਮਤਲਬ ਉਹ ਗਰੀਬ ਹੈ, ਉਹ ਪੈਸੇ ਨਹੀਂ ਦੇ ਸਕਦਾ। ਅੱਜ ਜਿਹੜੀ ਪੁਲਿਸ ਹੈ ਨਾ, ਸਿਰਫ ਉਹ ਕਰਪਸ਼ਨ ਕਰ ਰਹੀ ਹੈ, ਕ੍ਰਾਈਮ ਨੂੰ ਕੰਟਰੋਲ ਨਹੀਂ ਕਰ ਰਹੀ। ਦੇਖਿਆ ਤੁਸੀਂ ਹਾਲ ਕੀ ਹੈ? ਉਹ ਗਰੀਬ ਹੈ ਔਰ ਉਹ ਕੱਲਾ ਕੱਲਾ ਮੁੰਡਾ ਹੈ ਆਪਣੇ ਮਾਪਿਓ ਦਾ। ਅਗਰ ਕੋਈ ਹਾਦਸਾ ਹੋ ਗਿਆ ਤਾਂ ਜ਼ਿੰਮੇਦਾਰ ਕੌਣ ਹੋਊਗਾ, ਇਹ ਦੱਸੋ ਪਹਿਲਾਂ। ਰੋਜ਼ ਦਾ ਕੰਮ ਹੈ, ਡੇਲੀ ਦਾ ਕੰਮ ਹੈ। ਗਰੀਬ ਆਦਮੀ ਗਰੀਬ ਆਦਮੀ ਚੌਂਕੀ ਜਾ ਕੇ ਰਿਪੋਰਟ ਨਹੀਂ ਲਿਖਾ ਸਕਦਾ ਕਿਉਂਕਿ ਉਹਦੇ ਕੋਲ ਪੈਸਾ ਹੈ ਨਹੀਂ। ਕਾਰਨ ਇਹ ਹੈ, ਰੋਜ਼ ਰੋਜ਼ ਖੋਟਾ ਹੋਵੇ।
ਜਾਂਦਾ, ਉਹਦੇ ਦਾਤਾਂ ਮਾਰੀਆਂ ਜਾਂਦੀ ਹੈ। ਕੱਲ ਰਾਤ ਦੀ ਉਹਦੇ ਸੱਟ ਵੱਜੀ ਹੋਈ ਹੈ, ਹੱਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਦੋ ਨੰਬਰ ਵਾਲੇ ਐਸਐਚਓ ਆਏ ਆ, ਉਹ ਕਹਿੰਦੇ ਸਾਡਾ ਏਰੀਆ ਲੱਗਦਾ। ਮੋਤੀ ਨਗਰ ਵਾਲੇ ਹੁਣ ਆਏ ਆ, ਉਹ ਕਹਿੰਦੇ ਏਰੀਆ ਸਾਡਾ ਲੱਗਦਾ, ਪਰ ਅਸੀਂ ਮੀਟਿੰਗ 'ਚ ਸੀ। ਅਸੀਂ ਚਾਹੁੰਦੇ ਆ ਕਿ ਜੇ ਪੁਲਿਸ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਨਹੀਂ ਕਰ ਸਕਦਾ, ਅਸੀਂ ਤਾਂ ਪੁਲਿਸ ਪ੍ਰਸ਼ਾਸਨ ਉੱਤੇ ਕਾਰਵਾਈ ਕਰਾਉਣਾ ਚਾਹੀਦਾ ਆ। ਅਸੀਂ ਪੁੱਛਣਾ ਚਾਹੁੰਦੇ ਕਮਿਸ਼ਨਰ ਸਾਹਿਬ ਨੂੰ, ਇਹ ਤੁਹਾਡਾ ਲੁਧਿਆਣਾ ਲੱਗਦਾ ਕਿ ਨਹੀਂ ਲੱਗਦਾ? ਸ਼ਾਇਦ ਲੁਧਿਆਣਾ ਵੀ ਨਹੀਂ ਲੱਗਦਾ ਇਹ ਭਾਈ। ਜੇ ਲੁਧਿਆਣੇ ਤੋਂ ਬਾਹਰ ਹੈ, ਜਿਹੜੇ ਅਫਸਰ ਨੇ ਕਾਰਵਾਈ ਨਹੀਂ ਕੀਤੀ ਉਸ ਅਫਸਰ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨੂੰ ਪਤਾ ਲੱਗਣਾ ਚਾਹੀਦਾ ਕਿ ਕਾਰਵਾਈ ਕਿੱਦਾਂ ਨਹੀਂ ਕਰੀਦੀ। ਅੱਜ ਜੇ ਬਾਹਰੋਂ ਇਹ ਸਾਰੇ ਸਾਡੇ ਭਰਾ ਪ੍ਰਵਾਸੀ ਵੀਰ ਆਏ ਇੱਥੇ ਪੈਸਾ ਕਮਾਉਣ ਲਈ, ਉਹਨਾਂ ਨਾਲ ਧੱਕਾ ਹੋ ਰਿਹਾ, ਉਹਦਾ ਕਾਰਨ ਕਿ ਉਹ ਗਰੀਬ ਹੈ? ਕਿ ਉਹ ਇਹਨਾਂ ਨੂੰ ਜੇਬਾਂ ਇਹਨਾਂ ਦੀ ਗਰਮ ਨਹੀਂ ਕਰ ਸਕਦੇ? ਉਹਨਾਂ ਦਾ ਇੰਨਾ ਕੁ ਕਸੂਰ ਹੈ ਤੇ ਉਹਦੇ ਸਦਕੇ ਇਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਹੀ ਆਏ ਹੈ, ਇਹ ਸਾਡੇ ਭਰਾ ਇੱਥੇ ਕੁਝ ਕਮਾਉਣ ਆਏ ਹੋਣ ਤੇ ਇਹਨਾਂ ਨਾਲ ਇੱਦਾਂ ਦਾ ਧੱਕਾ ਹੋ ਰਿਹਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਪਿਆ। ਰੋਜ਼ ਇਨਸੀਡੈਂਟ ਹੋ ਰਿਹਾ, ਰੋਜ਼ ਵੀ ਨਾਗਾ ਕੋਈ ਮੋਬਾਈਲ ਖੋਇਆ ਜਾ ਰਿਹਾ ਹੈ, ਕਿਸੇ ਦੇ ਸੱਟ ਮਾਰੀ ਜਾ ਰਹੀ ਹੈ। ਇੱਕ ਪੰਜ ਦਸ ਹਜ਼ਾਰ ਰੁਪਏ ਦੇ ਮੋਬਾਈਲ ਦੇ ਪਿੱਛੇ ਇੱਕ ਬੰਦੇ ਨੂੰ ਮਾਰ ਦਿੱਤਾ ਜੀ।
ਕਿ ਜਿਸ ਬੰਦੇ ਦਾ ਕਸੂਰ ਆ, ਉਹਨੂੰ ਪਹਿਲਾਂ ਸਜ਼ਾ ਮਿਲੂਗੀ ਤਾਂ ਗੱਲ ਹੋਊਗੀ। ਮੈਂ ਚਾਹੇ ਸੀਪੀ ਸਾਹਿਬ ਨਾਲ ਗੱਲ ਕਰ ਲਵਾਂ, ਮੈਂ- ਮੈਂ ਨਹੀਂ ਹਟਦਾ। ਇਹ ਕੋਈ ਤੁਕ ਥੋੜੀ ਹੈ ਕਿ ਇੱਕ ਇੱਕ ਬੰਦਾ ਮਰਨ ਨੂੰ ਫਿਰਦਾ ਪਿਆ, ਐਸਐਚਓ ਨੂੰ ਦੋ ਘੰਟੇ ਪਰਵਾਹ ਹੀ ਨਹੀਂ, ਅਗਰ ਫੋਨ ਕਰ ਵੀ ਦੋ ਤਾਂ ਵੀ।
ਰੋਜ਼ ਡੇਲੀ ਹੁੰਦੀ ਹੈ, ਇੱਕ ਵਾਰ ਦਾ ਥੋੜੀ ਹੈ ਇਹ।
ਆਹ ਦੇਖੋ, ਇਹ ਡੇਲੀ ਦਾ ਕੰਮ ਹੈ, ਆਏ ਦਿਨ।
ਰੋਜ਼ ਡੇਲੀ ਆਉਂਦੀ ਜੀ।
ਔਰ ਇੱਥੇ ਆ ਕੇ ਪੰਗਾ ਇਹ ਫਸ ਜਾਂਦਾ, ਬਕੂਆ ਮੇਰਾ ਨਹੀਂ ਉਹਦਾ, ਉਹਦਾ ਨਹੀਂ ਮੇਰਾ।
ਨਹੀਂ, ਉਹਦਾ ਸ਼ੋਰ ਹੈ ਵੀ ਰੋਡ ਦਾ ਇੱਧਰਲਾ ਪਾਸਾ ਮੋਤੀ ਨਗਰ ਦਾ, ਉਧਰ
ਆ ਤੇ ਵਿੱਚ ਵਾਲਾ ਕਿਹਦਾ ਜੀ?
ਕੋਈ ਗੱਲ ਨਹੀਂ, ਅਸੀਂ ਸਾਰੇ ਜ਼ਿੰਮੇਵਾਰ ਹਾਂ ਨਾ, ਅਸੀਂ ਜ਼ਿੰਮੇਵਾਰ ਹਾਂ। ਗੋਟੀ ਲਾਤਾ ਪੈਰ ਤੇ ਵੜ ਦਿੰਦੇ ਆ, ਕੋਈ ਹੈਗਾ ਥੋੜੀ ਇੱਥੇ ਵੀ ਕਾਰ।